ਬੰਦੇ ਨੂੰ ਆਪਣੀ ਜ਼ਿੰਦਗੀ ਵੀ ਹੈ ਨਾ ਇਸ ਵਰਗੀ ਬਣਾਉਣੀ ਚਾਹੀਦੀ ਹੈ। ਇਹ ਦੇਖੋ ਕਿੰਨੀ ਸੁੰਦਰ ਹੈ ਨਾ ਚੀਜ਼ ਇਹ, ਬਹੁਤ ਹੀ ਜ਼ਿਆਦਾ ਪਿਆਰੀ ਸੁੰਦਰ ਚੀਜ਼ ਹੈ। ਦੇਖੋ ਪਹਿਲਾਂ ਤਾਂ ਹੋਈ ਜੜ੍ਹ, ਠੀਕ ਹੈ, ਫਿਰ ਡਾਹਣੀ, ਫਿਰ ਪੱਤੇ, ਫਿਰ ਫੁੱਲ, ਫਿਰ ਖੁਸ਼ਬੂ ਔਰ ਫਿਰ ਮੱਖੀਆਂ। ਦੇਖੋ ਮੱਖੀਆਂ ਆਉਂਦੀਆਂ ਨਾ, ਰਸ ਲੈ ਕੇ ਜਾਂਦੀਆਂ ਨਾ, ਇਹ ਖੁਸ਼ਬੂ ਲੈ ਕੇ ਜਾਂਦੀਆਂ ਨੇ, ਠੀਕ ਹੈ। ਤਾਂ ਬੰਦੇ ਦੀ ਜ਼ਿੰਦਗੀ ਵੀ ਇਸੇ ਤਰ੍ਹਾਂ ਹੋਣੀ ਚਾਹੀਦੀ ਹੈ। ਪਿਆਰ, ਹਰ ਇੱਕ ਦੇ ਨਾਲ ਪਿਆਰ ਕਰੋ, ਠੀਕ ਹੈ। ਅਤੇ ਬੰਦੇ ਦੇ ਅੰਦਰ ਕਦੀ ਵੀ ਹੰਕਾਰ ਨਹੀਂ ਹੋਣਾ ਚਾਹੀਦਾ, ਠੀਕ ਹੈ। ਅਤੇ ਖੁਸ਼ਬੂ ਤਾਂ ਬੰਦੇ ਦੇ ਅੰਦਰ ਆਪਣੇ ਆਪ ਆ ਜਾਣੀ ਆ ਜਦੋਂ ਤੁਸੀਂ ਸਾਰੇ ਕੰਮ ਚੰਗੇ ਕਰੋਗੇ, ਚੰਗੀ ਸੋਚ, ਚੰਗੇ ਕੰਮ, ਠੀਕ ਹੈ, ਹਰ ਇੱਕ ਨਾਲ ਪਿਆਰ, ਮਨ ਨੀਵਾਂ, ਮੱਤ ਉੱਚੀ ਰੱਖੋ ਆਪਣੀ, ਠੀਕ ਹੈ। ਮਨ ਨੂੰ ਹਮੇਸ਼ਾ ਨੀਵਾਂ ਰੱਖੋ, ਹੰਕਾਰ ਨਾ ਕਰੋ ਕਦੀ ਵੀ, ਕਿਸੇ ਦੇ ਅੱਗੇ ਝੁਕੋ ਨਾ, ਠੀਕ ਹੈ। ਤਾਂ ਸਾਡਾ ਜਿਹੜਾ ਮਨ ਆ ਉਹ ਹਮੇਸ਼ਾ ਨੀਵਾਂ ਰਹੂਗਾ ਅਤੇ ਮੱਤ ਜਿਹੜੀ ਸਾਡੀ ਉੱਚੀ ਰਹੂਗੀ। ਮੱਤ ਦਾ ਮਤਲਬ ਹੁੰਦਾ ਸਰੀਰ, ਸਿਰ ਉੱਚਾ ਰਹੂਗਾ ਹਮੇਸ਼ਾ, ਹੈ ਨਾ। ਜਿੰਨੇ ਤੁਸੀਂ ਚੰਗੇ ਕੰਮ ਕਰੋਗੇ, ਚੰਗੀ ਸੋਚ ਬਣਾ ਕੇ ਰੱਖੋਗੇ, ਹਰ ਇੱਕ ਨੂੰ ਪਿਆਰ ਕਰੋਗੇ, ਹਰ ਇੱਕ ਦੇ ਨਾਲ ਪਿਆਰ ਕਰੋਗੇ, ਤਾਂ ਤੁਹਾਨੂੰ ਵੀ ਇਸੇ ਤਰ੍ਹਾਂ ਪਿਆਰ ਕੋਈ ਕਰੂਗਾ। ਦੇਖੋ ਹੁਣ ਬੂਟਾ ਲੱਗਾ ਆ, ਇਹ ਬੂਟਾ ਆਪਣੇ ਆਪ ਤਾਂ ਕਿਤੇ ਨਹੀਂ ਜਾ ਰਿਹਾ ਨਾ, ਇਹਦੀ ਖੁਸ਼ਬੂ ਕਿਤੇ ਨਹੀਂ ਜਾ ਰਹੀ ਹੈਗੀ। ਮਤਲਬ ਕਿ ਜੋ plant ਹੈ ਇੱਕ ਜਗ੍ਹਾ ਰੱਖਿਆ ਹੋਇਆ, ਠੀਕ ਹੈ, ਇੱਕ ਜਗ੍ਹਾ ਪਿਆ ਆ, ਇੱਕ ਜਗ੍ਹਾ ਪਿਆ ਹੋਣ ਦੇ ਬਾਅਦ ਇਹਦੀ ਡਾਹਣੀਆਂ, ਪੱਤੇ, ਫੁੱਲ ਸਾਰਾ ਕੁਛ ਇੱਕ ਥਾਂ 'ਤੇ ਹੀ ਆ। ਅਤੇ ਜਿਹੜੀ ਤਿੱਤਲੀਆਂ ਨੇ ਉਹ ਤਿੱਤਲੀਆਂ ਬੈਠੀਆਂ ਦੇਖੋ, ਠੀਕ ਹੈ। ਆਹ ਦੇਖੋ ਕਿੰਨੀਆਂ ਤਿੱਤਲੀਆਂ ਨੇ, ਠੀਕ ਹੈ, ਉੱਡਦੀਆਂ ਨਾ ਤਿੱਤਲੀਆਂ ਵੀ ਉੱਡਦੀਆਂ ਨੇ ਵਿੱਚੋਂ। ਉਹ ਦੋ ਤਿੰਨ ਤਾਂ ਉਹ ਬੈਠੀਆਂ ਨੇ, ਆਹ ਉੱਡਦੀਆਂ। ਇਹ ਤਿੱਤਲੀਆਂ ਮੱਖੀਆਂ ਆਪਣੇ ਆਪ ਇਹਦੇ ਕੋਲ ਆਉਂਦੀਆਂ ਨੇ, ਇਹਨੂੰ ਕਹਿੰਦੇ ਨੇ ਪਿਆਰ, ਠੀਕ ਹੈ। ਇਹ ਚੀਜ਼ਾਂ ਸਾਨੂੰ ਸਿੱਖਣ ਨੂੰ ਇਹਨਾਂ ਦੇ ਕੋਲੋਂ ਮਿਲਦੀਆਂ ਨੇ, ਤਾਂ ਸਿੱਖੋ ਇਹਨਾਂ ਦੇ ਕੋਲੋਂ, ਆਪਣੇ ਘਰ ਦੇ ਵਿੱਚ ਲਾਓ, ਤਾਂ ਆਪਣੇ ਘਰ ਦੇ ਵਿੱਚ ਲਗਾ ਕੇ plant ਤਾਂ ਸਿੱਖੋ ਇਹਨਾਂ ਦੇ ਕੋਲੋਂ ਕਿ ਸਾਨੂੰ ਕਿਸ ਤਰੀਕੇ ਨਾਲ ਰਹਿਣਾ ਚਾਹੀਦਾ ਆ। ਕਿਸੇ ਵੀ ਚੀਜ਼ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਜੇ ਸਾਨੂੰ ਕੋਈ ਬੋਲਦਾ ਆ, ਵੱਧ ਘੱਟ ਬੋਲਦਾ ਆ, ਉੱਚਾ ਨੀਵਾਂ ਬੋਲਦਾ ਆ, ਉਹਨੂੰ ਇੱਕ ਕੰਨ ਪਾਓ, ਇੱਧਰ ਕੰਨ ਕੱਢ ਦਿਓ, ਕਿਉਂਕਿ ਸਾਨੂੰ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ। ਜੋ ਸਾਡੇ 'ਚ ਖੁਸ਼ਬੂ ਹੈ ਉਹ ਸਾਡੀ ਪਰਮਾਤਮਾ ਨੇ ਆਪਣੇ ਆਪ ਦੇਖ ਲੈਣੀ ਹੈ, ਠੀਕ ਹੈ। ਮੇਨ ਚੀਜ਼ ਹੁੰਦੀ ਹੈ ਪਰਮਾਤਮਾ ਅਤੇ ਆਤਮਾ। ਆਤਮਾ ਅਤੇ ਪਰਮਾਤਮਾ ਦਾ ਮੇਲ ਹੋਣਾ ਚਾਹੀਦਾ, ਨਾ ਕਿ ਕਿਸੇ ਦੇ ਨਾਲ ਸਾਡਾ ਹੋਣਾ ਚਾਹੀਦਾ। ਦੇਖੋ ਕਿੰਨੀ ਸੋਹਣੀ ਇਹ ਚੀਜ਼ ਆ, ਕਿੰਨੀ ਸੋਹਣੇ ਤਰੀਕੇ ਨਾਲ ਇਹ ਬਣਾਈ ਹੋਈ ਆ। ਤਾਂ ਸਾਨੂੰ ਵੀ ਇਸੇ ਤਰ੍ਹਾਂ ਆਪਣਾ ਸਰੀਰ ਜਿਹੜਾ ਬਣਾਉਣਾ ਚਾਹੀਦਾ ਹੈ, ਇਸੇ ਤਰ੍ਹਾਂ ਆਪ ਨੂੰ ਸਾਨੂੰ ਪਿਆਰ ਮੁਹੱਬਤ ਨਾਲ ਰਹਿਣਾ ਚਾਹੀਦਾ। ਇਸੇ ਤਰ੍ਹਾਂ ਸਾਨੂੰ ਸਿੱਖਣਾ ਚਾਹੀਦਾ ਇਹਨਾਂ ਦੇ ਕੋਲੋਂ ਕਿ ਇੱਕ ਚੀਜ਼ ਇਹ ਇੱਕ ਥਾਂ ਦੇ ਉੱਤੇ ਪਈ ਆ ਤਾਂ ਸਾਰੀ ਚੀਜ਼ਾਂ ਜਿਹੜੀਆਂ, ਕੋਈ ਤਿੱਤਲੀ ਆ, ਮੱਖੀ ਆ, ਉਹ ਸਾਰੀਆਂ ਇਹਦੇ ਕੋਲ ਆਪਣੇ ਆਪ ਆਉਂਦੀਆਂ ਨੇ। ਸੋ ਇਸੇ ਕਰਕੇ ਪਰਮਾਤਮਾ ਵੀ ਸਾਡੇ ਨਾਲ ਇਸੇ ਤਰ੍ਹਾਂ ਪਿਆਰ ਕਰੂਗਾ ਜੇ ਸਾਡੇ ਵਿੱਚ ਇਹ ਸਾਰੇ ਗੁਣ ਹੋਣਗੇ, ਹੈ ਨਾ। ਚੰਗਾ ਕੰਮ, ਚੰਗੀ ਸੋਚ, ਠੀਕ ਹੈ, ਮਨ ਨੀਵਾਂ, ਮੱਤ ਉੱਚੀ, ਠੀਕ ਹੈ, ਹਰ ਇੱਕ ਦੇ ਨਾਲ ਪਿਆਰ। ਇਹ ਚੀਜ਼ਾਂ ਸਾਨੂੰ ਕਰਨੀਆਂ ਚਾਹੀਦੀਆਂ ਨੇ ਔਰ ਕਰਨੀਆਂ ਚਾਹੀਦੀਆਂ ਨੇ, ਸਿੱਖਣੀਆਂ ਚਾਹੀਦੀਆਂ ਨੇ। ਇਹਨਾਂ ਵੱਲ ਹੀ ਦੇਖ ਕੇ ਇਹ ਚੀਜ਼ਾਂ ਸਾਨੂੰ ਸਮਝਣੀਆਂ ਚਾਹੀਦੀਆਂ ਨੇ। ਕੋਈ ਇਹਨਾਂ ਚੀਜ਼ਾਂ 'ਚੋਂ ਕੋਈ ਸਮਝ ਲੈਂਦਾ, ਕੋਈ ਨਹੀਂ ਸਮਝਦਾ, ਲੇਕਿਨ ਕੋਈ ਫਰੂਟ ਹੈ, ਕੋਈ ਫਲ ਹੈ, ਕੋਈ ਫੁੱਲ ਵਾਲਾ ਬੂਟਾ ਹੈ, ਇਹ ਚੀਜ਼ਾਂ ਸਾਨੂੰ ਸਿਖਾਉਂਦੀਆਂ ਨੇ। ਇਹ ਕੁਦਰਤ ਸਾਨੂੰ ਹਰ ਇੱਕ ਚੀਜ਼ ਸਿਖਾਉਂਦੀ ਨੇ, ਸਾਨੂੰ ਕਿੱਦਾਂ ਰਹਿਣਾ ਚਾਹੀਦਾ, ਕਿੱਦਾਂ ਸਾਨੂੰ ਲੋਕਾਂ ਨਾਲ ਵਿਵਹਾਰ ਕਰਨਾ ਚਾਹੀਦਾ ਆ, ਕਿੱਦਾਂ ਸਾਨੂੰ ਕਮਾਈ ਕਰਨੀ ਚਾਹੀਦੀ ਹੈ। ਹਰ ਇੱਕ ਚੀਜ਼ ਸਾਨੂੰ ਸਿਖਾਉਂਦੀ ਹੈ ਕੁਦਰਤ, ਪਰ ਕੋਈ ਇਹਦੇ ਵਿੱਚ ਸਿੱਖਣਾ ਨਹੀਂ ਚਾਹੁੰਦਾ। ਅਗਰ ਕੋਈ ਸਿੱਖਣਾ ਚਾਹਵੇ ਤਾਂ ਸਿੱਖ ਵੀ ਸਕਦਾ ਹੈ ਨਾ। ਹੁਣ ਕਿੰਨੀਆਂ ਤਿਤਲੀਆਂ, ਨਿੱਕੀਆਂ ਨਿੱਕੀਆਂ ਤਿਤਲੀਆਂ, ਛੋਟੀਆਂ ਛੋਟੀਆਂ ਹੈ ਨਾ, ਅਤੇ ਮਧੂ ਮੱਖੀ ਆ ਰਹੀ ਹੈ ਇਹਦੇ ਵਿੱਚ ਹੈ ਨਾ, ਇਹਦਾ ਰਸ ਲੈ ਕੇ ਜਾ ਰਹੀ ਹੈ ਅਤੇ ਕਿੰਨਾ ਸੋਹਣਾ ਲੱਗਦਾ ਆ ਹੈ ਨਾ, ਬਹੁਤ ਜ਼ਿਆਦਾ ਪਿਆਰਾ ਲੱਗਦਾ। ਅੱਜ ਤਾਂ ਮੇਰੀ ਜਾਨ ਹੀ ਇਸ ਬੂਟੇ ਨੇ ਕੱਢ ਲਈ ਹੈ ਸੱਚ ਮੈਂ। ਬਹੁਤ ਇੰਨੀ ਜ਼ਿਆਦਾ ਖੁਸ਼ਬੂ ਆਲੇ ਦੁਆਲੇ ਆ ਰਹੀ ਹੈ ਕਿ ਬਹੁਤ ਹੀ, ਮਤਲਬ ਬੋਲਿਆ ਵੀ ਨਹੀਂ ਜਾ ਰਿਹਾ, ਗਲਾ ਵੀ ਮੇਰਾ ਦੁਖ ਰਿਹਾ। ਸੋ ਮੈਨੂੰ ਬਹੁਤ ਜ਼ਿਆਦਾ ਅੱਜ ਮੈਂ ਦੱਸ ਨਹੀਂ ਸਕਦੀ ਕਿ ਮੈਨੂੰ ਕਿੰਨੀ ਜ਼ਿਆਦਾ ਪਿਆਰੀ ਇਹ ਵੀਡੀਓ ਅੱਜ, ਜਾਂ ਮਤਲਬ ਕਿ ਤੁਸੀਂ ਤਾਂ ਇਸ ਚੀਜ਼ ਨੂੰ ਵੀਡੀਓ ਦੇ ਵਿੱਚ ਦੇਖੋਗੇ, ਮੈਂ ਵੀਡੀਓ 'ਚ ਕੈਪਚਰ ਕਰ ਰਹੀ ਹਾਂ, ਬਟ ਮੈਨੂੰ, ਮੈਂ ਕੋਲ ਬੈਠੀ ਹਾਂ, ਮੈਨੂੰ ਖੁਸ਼ਬੂ ਇੰਨੀ ਜ਼ਿਆਦਾ ਆ ਰਹੀ ਆਲੇ ਦੁਆਲੇ, ਬਹੁਤ ਜ਼ਿਆਦਾ ਆ ਰਹੀ ਆ। ਸੋ ਮੈਨੂੰ ਤਿਤਲੀਆਂ ਉੱਪਰ ਫਿਰਦੀਆਂ ਇੰਨੀਆਂ ਸੋਹਣੀਆਂ ਲੱਗਦੀਆਂ ਨੇ, ਔਰ ਮੱਖੀ, ਮਧੂ ਮੱਖੀ ਵੀ ਉੱਪਰ ਇਹਦੇ ਆ ਰਹੀ ਹੈ, ਸੋ ਕਿੰਨੀ ਸੋਹਣੀ ਲੱਗਦੀ ਆ ਹੈ ਨਾ। ਸੋ ਇਸੇ ਕਰਕੇ ਉਹ ਇਹ ਉਹ ਇਹਦੇ ਕੋਲ ਆ ਰਹੀਆਂ ਨੇ ਉਹ ਚੀਜ਼ਾਂ ਹੈ ਨਾ। ਤਾਂ ਸਾਡੇ ਨਾਲ ਵੀ ਇੱਦਾਂ ਹੀ ਹੋਣਾ ਚਾਹੀਦਾ ਹੈ ਕਿ ਬੰਦੇ ਦੇ ਨਾਲ ਜੇ ਅਸੀਂ ਚੰਗਾ ਕਿਸੇ ਨਾਲ ਬਿਹਾਵ ਕਰਾਂਗੇ, ਚੰਗਾ ਪਿਆਰ ਕਰਾਂਗੇ, ਚੰਗੀ ਸੋਚ ਰੱਖਾਂਗੇ ਆਪਣੇ ਮਨ ਦੇ ਵਿੱਚ, ਕਿਸੇ ਪ੍ਰਤੀ ਅਸੀਂ ਮਾੜੀ ਸੋਚ ਨਹੀਂ ਰੱਖਾਂਗੇ, ਤਾਂ ਅਗਲੇ ਚੰਗੇ ਲੋਕ ਜਿਨ੍ਹਾਂ ਨੇ ਕੁਝ ਸਿੱਖਣਾ ਆ ਸਾਡੇ ਕੋਲੋਂ, ਤਾਂ ਉਹ ਸਾਡੇ ਕੋਲ ਆਪਣੇ ਆਪ ਆਉਣਗੇ, ਠੀਕ ਹੈ। ਸੋ ਇਸ ਕਰਕੇ ਆਪਣੀ ਸੋਚ ਇਸ ਤਰੀਕੇ ਦੀ ਬਣਾਓ, ਇਹਨੂੰ ਸਮਝੋ, ਇਹਨੂੰ ਦੇਖੋ ਚੰਗੀ ਤਰ੍ਹਾਂ, ਨਿਗਾਹ ਨਾਲ ਦੇਖੋ ਇਹਨੂੰ ਪਿਆਰ ਨਾਲ ਕਿ ਇਹ ਕੀ ਚੀਜ਼ ਆ ਹੈ ਨਾ। ਜੋ ਇਹਦੇ ਉੱਤੇ ਕੋਈ ਕੀੜਾ, ਕੋਈ ਮੱਖੀ ਇਹਦੇ ਉੱਤੇ ਕੋਈ ਵੀ ਜਾਂਦੀ ਆ, ਉਹ ਖੁਸ਼ਬੂ ਨਾਲ ਭਰ ਜਾਂਦੀ ਆ, ਠੀਕ ਆ। ਇਹ ਚੀਜ਼ਾਂ ਸਾਨੂੰ ਸਿੱਖਣ ਨੂੰ ਨੇ, ਚਾਹੇ ਕੋਈ ਵੀ ਪਲਾਂਟ ਲਾ ਲਓ, ਇਹ ਸਾਨੂੰ ਕੁਝ ਨਾ ਕੁਝ ਸਿਖਾਉਂਦੇ ਨੇ, ਚਾਹੇ ਉਹ ਫਰੂਟ ਵਾਲਾ ਹੈ, ਚਾਹੇ ਉਹ ਫਲ ਸਜਾਵਟੀ ਹੈ, ਵੈਸੇ ਸਜਾਵਟੀ ਆ, ਕੁਛ ਵੀ ਆ। ਸੋ ਮੈਂ ਤਾਂ ਇਸ ਬੂਟੇ ਦੀ ਹੋ ਗਈ ਹਾਂ ਫੈਨ। ਫੈਨ ਤਾਂ ਮੈਂ ਬਹੁਤ ਚਿਰ, ਜਦੋਂ ਦਾ ਮੈਂ ਲਾਇਆ ਉਦੋਂ ਦੀ ਫੈਨ ਹੈ, ਪਰ ਹੁਣ ਅੱਜ ਤਾਂ ਕੁਝ ਜ਼ਿਆਦਾ ਹੀ ਮੈਨੂੰ ਪਤਾ ਨਹੀਂ, ਸਮਝ ਨਹੀਂ ਲੱਗ ਰਿਹਾ ਕਿ ਇੰਨੀ ਜ਼ਿਆਦਾ ਫਲਾਵਰਿੰਗ ਕਿੱਥੋਂ ਆ ਗਈ ਇਹਦੇ 'ਤੇ। ਖਾਦ ਪਾਉਣ ਦੇ ਨਾਲ ਹੀ ਇੰਨੀ ਸੋਹਣੀ ਆ ਗਈ, ਮੈਂ ਦੱਸ ਨਹੀਂ ਸਕਦੀ ਹੈਗੀ। ਬਹੁਤ ਜ਼ਿਆਦਾ ਵਧੀਆ, ਸੱਚ ਭਰਿਆ ਪਿਆ ਕਿਤੇ ਇੰਨੀ ਜ਼ਿਆਦਾ ਨਾ, ਬਾਰ ਬਾਰ ਮੇਰਾ ਦਿਲ ਕਰ ਰਿਹਾ ਕਿ ਮੈਂ ਇਹ ਗੱਲ ਬੋਲਾਂ, ਬਾਰ ਬਾਰ ਬੋਲਾਂ। ਹੁਣ ਮੈਂ ਇੱਕ ਮਨ ਦੇ ਵਿੱਚ ਗੱਲ ਪਾ ਲਈ ਆ ਕਿ ਮੈਂ ਇਹਦੇ ਨਾਲ ਦੇ ਪਲਾਂਟ ਹੋਰ ਲੈ ਕੇ ਆਉਂਗੀ, ਇਹਦੇ ਨਾਲ ਦੇ ਇਹਦੇ ਨਾਲ ਦੇ ਪਲਾਂਟ ਮੈਂ ਲੈ ਕੇ ਆਉਂਗੀ। ਮੈਂ ਇਹਦੀ ਖੁਸ਼ਬੂ ਨਹੀਂ ਕੈਦ ਕਰ ਪਾ ਰਹੀ। ਆ ਦੇਖ, ਆਹ ਕਿੱਦਾਂ ਦੇ ਵਿੱਚ ਵੜੀ ਹੋਈ ਹੈ, ਦੇਖ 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 ਤਾਂ ਸਹੀ, ਲੱਗੀ ਪਈ ਹੈ ਵਿੱਚ ਰਸ ਲੈਣ ਤੇ ਲੱਗੀ ਪਈ ਹੈ, ਖੁਸ਼ਬੂ ਇਹਦੀ ਲੱਗੀ ਪਈ ਹੈ ਲੈਣ। ਜਦੋਂ ਇਹ ਮਧੂ ਮੱਖੀਆਂ ਸ਼ਹਿਦ ਬਣਾਉਂਦੀਆਂ ਨੇ, ਇਹ ਖੁਸ਼ਬੂ ਵਾਲਾ ਸ਼ਹਿਦ ਵੀ ਇਹਨਾਂ ਦਾ ਤਦੇ ਇੰਨਾ ਆਉਂਦਾ ਆ। ਇਹ ਰਸ ਲੈ ਕੇ ਜਾਂਦੀਆਂ ਨੇ, ਇਹਦੀ ਖੁਸ਼ਬੂ ਵੀ ਨਾਲ ਨਾਲ ਲੈ ਕੇ ਜਾਂਦੀਆਂ ਨੇ, ਹੈ ਨਾ। ਅੱਜ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਪਲਾਂਟ ਲਾਇਆ, ਇਹ ਤਿਤਲੀਆਂ ਇੱਥੇ ਆਈਆਂ, ਇਹ ਮਧੂ ਮੱਖੀ ਇੱਥੇ ਆਈ ਅਤੇ ਕਿੰਨੀ ਸੋਹਣੀ ਲੱਗੀ, ਮੇਰੇ ਕੋਠੇ ਦਾ ਸ਼ਿੰਗਾਰ ਬਣੀ, ਠੀਕ ਹੈ। ਮੇਰਾ ਇਸ ਬੂਟੇ ਨੂੰ ਬਣਾਉਣ ਦਾ, ਵੀਡੀਓ ਬਣਾਉਣ ਦਾ ਇਕੱਲਾ ਮਕਸਦ ਇਸ ਕਰਕੇ ਸੀਗਾ ਕਿਉਂਕਿ ਮੇਰਾ ਫੇਵਰੇਟ ਬੂਟਾ ਹੋ ਗਿਆ ਹੈ। ਵੈਸੇ ਤਾਂ ਮੇਰੇ ਸਾਰੇ ਨੇ, ਪਰ ਇਹ ਜ਼ਿਆਦਾ ਲੱਗਦਾ ਅੱਜ, ਸੱਚ ਮੈਂ ਹੰਡਰਡ ਪਰਸੈਂਟ ਜ਼ਿਆਦਾ ਲੱਗਦਾ।